ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਅੱਜ ਪਿੰਡ ਰੇਤੇ ਵਾਲੀ ਭੈਣੀ ਦੇ 45 ਸਾਲਾਂ ਵਜ਼ੀਰ ਸਿੰਘ ਨੂੰ ਬਹੁਤ ਹੀ ਜ਼ਹਿਰੀਲੇ ਸੱਪ ਨੇ ਡੱਸ ਲਿਆ ਅਤੇ ਪਿੰਡ ਵਾਲੇ ਬੇੜੀ ਵਿੱਚ ਤੁਰੰਤ ਸਿਵਲ ਹਸਪਤਾਲ ਲੈ ਕੇ ਪੁੱਜੇ, ਜਿੱਥੇ ਡਾਕਟਰਾਂ ਵੱਲੋਂ ਮੁੱਢਲੀ ਸਹਾਇਤਾ ਦੇ ਕੇ ਸ਼ਹਿਰ ਦੇ ਨਾਮੀ ਹਸਪਤਾਲ ਆਸ਼ੀਰਵਾਦ ਵਿੱਚ ਡਾਕਟਰ ਭਾਨੂ ਪ੍ਰਤਾਪ ਕੋਲ ਰੈਫਰ ਕਰ ਦਿੱਤਾ ਗਿਆ। ਮਰੀਜ਼ ਡਾਕਟਰ ਭਾਨੂ ਪ੍ਰਤਾਪ ਦੀ ਦੇਖ ਰੇਖ ਵਿੱਚ ਜੇਰੇ ਇਲਾਜ ਹੈ। ਮਰੀਜ਼ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਗੱਲਬਾਤ ਕਰਨ ਤੇ ਡਾਕਟਰ ਸਾਹਿਬ ਨੇ ਕਿਹਾ ਕਿ ਜੇਕਰ ਕਿਸੇ ਨੂੰ ਸੱਪ ਡੱਸ ਲੈਂਦਾ ਹੈ ਤਾਂ ਉਹ ਮਾਂਦਰੀਆਂ ਕੋਲ ਨਾ ਜਾ ਕੇ ਸਮੇਂ ਸਿਰ ਡਾਕਟਰ ਕੋਲ ਜਾ ਕੇ ਸਹੀ ਇਲਾਜ ਕਰਵਾਏ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ। ਡਾਕਟਰ ਸਾਹਿਬ, ਅੱਜ ਇੱਕ ਸਨੇਕ ਬਾਈਟ ਦਾ ਇੱਕ ਪੇਸ਼ੈਂਟ ਆਇਆ ਤੁਹਾਡੇ ਕੋਲ, ਕੀ ਨਾਮ ਹੈ ਜੀ ਉਹਦਾ?
ਅੱਜ ਇੱਕ ਪੇਸ਼ੈਂਟ ਅੱਜ ਸਵੇਰੇ ਰਿਸੀਵ ਹੋਇਆ ਸੀਗਾ ਸਨੇਕ ਬਾਈਟ ਦਾ।
ਜੀ।
ਰੇਤੇ ਵਾਲੀ ਭੈਣੀ ਤੋਂ ਵਜ਼ੀਰ ਸਿੰਘ।
ਜੀ।
ਉਹ ਅੱਜ ਸਵੇਰੇ ਅਰਾਊਂਡ 11 ਕੁ ਵਜੇ ਦੇ ਕਰੀਬ ਸਾਡੇ ਕੋਲੋਂ ਹਸਪੀਟਲ ਵਿੱਚ ਉਹਨੂੰ ਲਿਆਇਆ ਗਿਆ ਸੀਗਾ।
ਹੂੰ ਹੂੰ ਹੂੰ
ਉਹਨੂੰ ਜਿਹੜੀ ਫਸਟ ਏਡ ਹੈ, ਮੁੱਢਲੀ ਸਹਾਇਤਾ ਜਿਹੜੀ ਹੈ, ਉਹ ਸਰਕਾਰੀ ਹਸਪੀਟਲ ਫਾਜ਼ਿਲਕਾ ਵਿੱਚ ਸਾਰੀ ਟੀਮ ਨੇ ਦਿੱਤੀ ਸੀਗੀ। ਬਟ ਪੇਸ਼ੈਂਟ ਨੂੰ ਕਿਉਂਕਿ ਅੱਗੋਂ ਸਨੇਕ ਬਾਈਟ ਕਰਕੇ ਜਿਹੜਾ ਵੈਂਟੀਲੇਟਰ ਦੀ ਲੋੜ ਸੀਗੀ ਤੇ ਉਸ ਪਰਪਸ ਪਿੱਛੇ ਤੇ ਉਸ ਤੋਂ ਬਾਅਦ ਅੱਗੋਂ ਉਹਦੀ ਸਹਾਇਤਾ ਵਾਸਤੇ ਸਾਡੇ ਕੋਲੋਂ ਲਿਆਇਆ ਗਿਆ ਸੀਗਾ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਸਨੇਕ ਬਾਈਟ ਦਾ, ਉਹ ਕਿੰਨੀ ਦੇਰ ਬਾਅਦ ਤੁਹਾਡੇ ਕੋਲ ਆਇਆ ਸੀਗਾ ਉੱਥੋਂ?
ਦੇਖੋ, ਜੋ ਉਹਨਾਂ ਦਾ ਕਹਿਣਾ ਹੈ ਕਿ 9 ਕੁ ਵਜੇ ਦੇ ਕਰੀਬ ਉੱਥੇ ਸਨੇਕ ਬਾਈਟ ਹੋਇਆ ਸੀਗਾ ਤੇ ਪ੍ਰੋਬੇਬਲੀ 11 ਕੁ ਵਜੇ ਤੱਕ ਸਾਡੇ ਕੋਲ ਆਏ ਸੀ, 10 ਕੁ ਵਜੇ ਤੱਕ ਸਿਵਲ ਹਸਪੀਟਲ ਪਹੁੰਚ ਗਏ ਸੀਗੇ।
ਜਦੋਂ ਤੁਹਾਡੇ ਕੋਲ ਆਏ, ਉਹਦੀ ਕੰਡੀਸ਼ਨ ਕੀ ਸੀਗੀ ਪੇਸ਼ੈਂਟ ਦੀ?
ਉਦੋਂ ਜੀ ਅਨਕੌਂਸ਼ੀਅਸ ਹੀ ਸੀ ਪੇਸ਼ੈਂਟ। ਪੇਸ਼ੈਂਟ ਆਪਣਾ ਬਾਕੀ ਉਹਦਾ ਬੀਪੀ ਘੱਟ ਸੀਗਾ, ਅਨਕੌਂਸ਼ੀਅਸ ਸੀਗਾ, ਵੈਂਟੀਲੇਟਰ ਦੇ ਉੱਪਰ ਸੀ ਤੇ ਜੋ ਹਿਸਟਰੀ ਜਾਂ ਜੋ ਦੱਸਿਆ ਗਿਆ ਉੱਥੋਂ ਦੇ ਡਾਕਟਰਾਂ ਦੁਆਰਾ ਕਿ ਆਲਰੇਡੀ ਸੀਪੀਆਰ ਵਗੈਰਾ ਉੱਥੇ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਪੇਸ਼ੈਂਟ ਦੀ ਧੜਕਣ ਦੁਬਾਰਾ ਚੱਲ ਪਈ ਤੇ ਫਿਰ ਉੱਥੋਂ ਦੇ ਡਾਕਟਰਸ ਨੇ ਉਹਨੂੰ ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਫਿਰ ਇੱਧਰ ਅੱਗੇ ਵੈਂਟੀਲੇਟਰ ਵਾਸਤੇ ਇੱਧਰ ਸ਼ਿਫਟ ਕੀਤਾ।
ਹੁਣ ਪੇਸ਼ੈਂਟ ਦੀ ਕੰਡੀਸ਼ਨ ਕਿਵੇਂ ਆ?
ਪੇਸ਼ੈਂਟ ਦੀ ਕੰਡੀਸ਼ਨ ਹਲੇ ਤਾਂ ਜੀ ਸੇਮ ਹੀ ਹੈ, ਮਤਲਬ ਵਿੱਚੋਂ ਜਿਹੜਾ ਸਟੇਬਲ ਤਾਂ ਨਹੀਂ ਕਹਿ ਸਕਾਂਗੇ, ਪਰ ਉਹ ਹਲੇ ਡਿਟੀਰੀਓਰੇਟ ਨਾ ਘਟੀ ਨਾ ਵਧੀ, ਮਤਲਬ ਤਕਰੀਬਨ ਉਸੇ ਲੈਵਲ ਦੇ ਉੱਪਰ ਹੀ ਪੇਸ਼ੈਂਟ ਹੈ।
ਅੱਛਾ, ਕੋਈ ਉਹਦੀ ਜੋ ਸਨੇਕ ਸੀਗਾ, ਉਹਦੀ ਕੋਈ ਮਤਲਬ ਫੋਟੋ ਵਗੈਰਾ ਦਿਖਾਈ ਤੁਹਾਨੂੰ ਵੀ ਕਿਹੜੀ ਨਹੀਂ ਪ੍ਰਜਾਤੀ ਦਾ ਆ?
ਜੋ ਉਹਨਾਂ ਨੇ ਹਿਸਟਰੀ ਦਿੱਤੀ, ਉਹਦੇ ਹਿਸਾਬ ਨਾਲ ਕੋਬਰਾ ਹੀ ਲੱਗ ਰਿਹਾ ਹੈ।
ਜੀ।
ਕੋਬਰਾ ਦੀ ਬਾਈਟ ਹੀ ਲੱਗ ਰਹੀ ਹੈ, ਜਿਹਦੇ ਨਾਲ ਬਾਕੀ ਫੋਟੋਜ਼ ਕਿਹਾ ਸੀ, ਪਰ ਉਹ ਕਹਿੰਦੇ ਕਿ ਆਲਰੇਡੀ ਝਾੜੀਆਂ 'ਚ ਤੇ ਆਪਾਂ ਮਨਾ ਕਰਤਾ ਕਿ ਵੀ ਕੋਈ ਲੋੜ ਨਹੀਂ ਹਲੇ ਕੋਲ ਜਾਣ ਦੀ
ਇਹ ਜਿਹੜਾ ਪੇਸ਼ੈਂਟ ਹੈਗਾ, ਤੁਸੀਂ ਆਪਣੀ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ, ਇਹ ਕਿੰਨੀ ਦੇਰ ਬਾਅਦ ਇਹਦੇ ਸਹੀ ਪਤਾ ਲੱਗੇਗਾ ਕੰਡੀਸ਼ਨ ਦਾ?
ਵੈਸੇ ਤਾਂ 48 ਤੋਂ 72 ਘੰਟੇ ਬੜੇ ਮੁਸ਼ਕਿਲ ਹੁੰਦੇ ਨੇ ਇਸ ਪੇਸ਼ੈਂਟ ਵਾਸਤੇ, ਕਿਉਂਕਿ ਸ਼ੁਰੂ ਦੇ ਵਿੱਚ ਇੱਕ ਵਾਰੀ ਤਾਂ ਜ਼ਹਿਰ ਪੂਰੇ ਸਰੀਰ ਵਿੱਚ ਫੈਲੀ ਗਿਆ ਤੇ 48 ਟੂ 72 ਆਵਰਸ ਦੇ ਵਿੱਚ ਆਪਾਂ ਨੂੰ ਕੁਝ ਕੰਡੀਸ਼ਨ ਦਾ ਇੰਪਰੂਵਮੈਂਟ ਜਾਂ ਰੱਬ ਨਾ ਕਰੇ ਕੋਈ ਹੁੰਦਾ ਹੈ ਚੀਜ਼ਾਂ, ਉਹ ਆਪਾਂ ਨੂੰ ਪਤਾ ਚੱਲਣਗੀਆਂ।
ਅੱਛਾ, ਜਿਨ੍ਹਾਂ ਨੂੰ ਸਨੇਕ ਬਾਈਟ ਹੁੰਦੀ ਹੈ, ਜਿਹੜੇ ਪਿੰਡਾਂ ਵਾਲੇ ਹੈਗੇ ਆ ਲੋਕ, ਇੰਨੇ ਜਾਗਰੂਕ ਨਹੀਂ ਹੈਗੇ, ਤੁਸੀਂ ਉਹਨਾਂ ਨੂੰ ਕੀ ਇੱਕ ਸੁਨੇਹਾ ਕੀ ਦਿਓਗੇ, ਕਿੱਦਾਂ ਅਵੇਅਰ ਕਰੋਗੇ?
ਦੇਖੋ ਜੀ, ਮੈਂ ਇਹਨਾਂ ਦੀ ਐਗਜ਼ਾਮਪਲ ਲੈ ਕੇ ਹੀ ਦੱਸਣਾ ਚਾਹੁੰਦਾ ਵਜ਼ੀਰ ਸਿੰਘ ਜੀ ਦੀ ਕਿ ਉਹ ਇੱਥੇ ਜਿਵੇਂ ਸੱਪ ਲੜਿਆ ਤੇ ਇਹਨਾਂ ਨੇ ਆਵਦੇ ਕੋਲ ਜਿਹੜੇ ਵੀ ਉੱਥੇ ਲੋਕਲ ਪਿੰਡਾਂ 'ਚ ਕੋਈ ਲੋਕ ਹੁੰਦੇ ਨੇ ਜਿਹੜੇ ਇਹਨੂੰ ਠੀਕ ਕਰਦੇ ਨੇ, ਉਹਦੇ ਪਹਿਲੇ ਉਹਨਾਂ ਕੋਲੋਂ ਉਹਨਾਂ ਨੂੰ ਬੁਲਾਇਆ ਹੈ। ਬੁਲਾ ਕੇ ਫਿਰ ਉਹਨਾਂ ਨੇ ਕੋਈ ਚੀਰਾ ਮਾਰ ਕੇ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜ਼ਹਿਰ ਨੂੰ, ਜੋ ਕਿ ਨਹੀਂ ਕਰਨਾ ਚਾਹੀਦਾ। ਉਹਨੂੰ ਟੋਰਨੀਕੇਟ ਨਾਲ ਬੰਨ੍ਹਿਆ ਬੰਨ੍ਹਿਆ ਕਿ ਵੀ ਖੂਨ ਉੱਪਰ ਨਾ ਜਾਏ, ਉਹਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਹੈ। ਸੈਕਿੰਡ, ਕੋਸ਼ਿਸ਼ ਕਰੋ ਕਿ ਕਿਉਂਕਿ ਹੜ੍ਹ ਆਇਆ ਹੋਇਆ ਹੈ, ਰੱਬ ਦੀ ਮਾਰ ਇੱਕ ਪਾਸੇ ਤਾਂ ਹੜ੍ਹ ਨੂੰ ਆਪਣੇ ਕੋਲ ਹੈਗੀ ਹੈ, ਪਰ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਪਾਣੀ ਦੇ ਵਿੱਚ ਨਾ ਜਾਈਏ ਤਾਂ ਜ਼ਿਆਦਾ ਅੱਛੀ ਗੱਲ ਹੈ, ਕਿਉਂਕਿ ਪਾਣੀ 'ਚ ਜਾਵਾਂਗੇ, ਖਾਲੀ ਸੱਪ ਨਹੀਂ, ਹੋਰ ਵੀ ਬੜੇ ਕੀੜੇ, ਹੋਰ ਬੜੀਆਂ ਚੀਜ਼ਾਂ ਹੁੰਦੀਆਂ ਨੇ। ਉਸ ਤੋਂ ਇਲਾਵਾ ਬੜੀਆਂ ਬਿਮਾਰੀਆਂ ਨੇ, ਚਾਹੇ ਉਹ ਸਕਿਨ ਡਿਜ਼ੀਜ਼ ਨੇ ਜਾਂ ਬਾਕੀ ਹੋਰ ਵੀ, ਜਿਵੇਂ ਮੱਛਰ ਹੁਣ ਹੋਏਗਾ, ਹੁਣ ਤਾਂ ਸਟੈਗਨੈਂਟ ਵਾਟਰ ਹੈ, ਪਾਣੀ ਖੜਾ ਰਹੇਗਾ, ਉਹ ਨੁਕਸਾਨਦਾਇਕ ਹੋਏਗਾ, ਬਿਮਾਰੀਆਂ ਵਧਣ ਦੇ ਚਾਂਸ ਹੁੰਦੇ ਨੇ। ਸੋ ਉਹ ਚੀਜ਼ਾਂ ਅਵੋਇਡ ਕਰਨ ਤਾਂ ਜ਼ਿਆਦਾ ਅੱਛੀ ਗੱਲ ਹੈ।
ਡਾਕਟਰ ਸਾਹਿਬ, ਜਿਹੜਾ ਤੁਹਾਡਾ ਹਸਪੀਟਲ ਆ, ਆਸ਼ੀਰਵਾਦ ਹਸਪੀਟਲ, ਜਿਹੜਾ ਸਲੀਮ ਸ਼ਾਹ ਰੋਡ ਤੇ ਮੌਜੂਦ ਹੈ, ਇਹਦੇ ਵਿੱਚ ਦੇਖੋ ਹੜ੍ਹਾਂ ਦੀ ਤਰਾਸਦੀ ਬਹੁਤ ਭਾਰੀ ਹੈ, ਫਾਜ਼ਿਲਕਾ ਦੇ ਵਿੱਚ ਬਹੁਤ ਮਾੜੀ ਸਥਿਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਵੀ ਬਹੁਤ ਘੇਰਨਗੀਆਂ। ਦੇਖੋ, ਇਹ ਤਾਂ ਇਸ ਗੱਲ ਦੇ ਵਿੱਚ ਸੱਚਾਈ ਹੈ। ਤੇ ਆਪਾਂ ਉਸ ਸਥਿਤੀ ਨਾਲ ਨਿਪਟਣ ਵਾਸਤੇ ਕਿੰਨਾ ਪ੍ਰਿਪੇਅਰ ਆ, ਕੀ ਕੀ ਫੈਸਿਲਿਟੀ ਇੱਥੇ ਪ੍ਰੋਵਾਈਡ ਕੀਤੀ ਗਈ ਆ?
ਦੇਖੋ ਜੀ, ਵੈਸੇ ਤਾਂ ਜੋ ਵੀ ਸਾਡੇ ਕੋਲ ਪੇਸ਼ੈਂਟ ਹੜ੍ਹ ਵਾਲਾ ਆ ਰਿਹਾ ਹੈ ਜਾਂ ਹੜ੍ਹ ਦੀ ਮਾਰ ਨਾਲ ਪਰੇਸ਼ਾਨ ਹੈ, ਅਸੀਂ ਉਹਨਾਂ ਵਾਸਤੇ ਕੋਈ OPDs ਜਾਂ ਜੋ ਵੀ, ਉਹ ਸਭ ਕੁਝ ਫ੍ਰੀ ਨੇ, ਦਵਾਈਆਂ ਵੀ ਅਸੀਂ ਆਪਦੀ ਤਰਫੋਂ ਦੇ ਰਹੇ ਹਾਂ। ਸੈਕਿੰਡ, ਸਾਡੇ ਤਰਫੋਂ ਕੈਂਪ ਲਗਾਏ ਜਾ ਰਹੇ ਨੇ, ਜਿਵੇਂ ਕੱਲ੍ਹ ਮੇਰਾ ਕੈਂਪ ਲਾਧੂਕਾ ਦਾ ਜਿਹੜਾ ਆਪਣਾ ਸੈਂਟਰ ਹੈ ਉੱਥੇ ਹੈ। ਇਸ ਤੋਂ ਇਲਾਵਾ ਮੇਰਾ ਕੱਲ੍ਹ ਕੈਂਪ ਮੋਜਮ ਸੀਗਾ ਜਿਹੜਾ ਸੈਂਟਰ ਬਣਾਇਆ। ਸੋ ਆਪਦੀ ਤਰਫੋਂ, ਅਸ਼ੀਰਵਾਦ ਹਸਪੀਟਲ ਤਰਫੋਂ ਮੈਂ ਕੋਸ਼ਿਸ਼ ਕਰ ਰਿਹਾ ਕਿ ਵੀ ਜਿੰਨੇ ਲੋਕਾਂ ਨਾਲ ਜੋ ਹੜ੍ਹ ਦੀ ਮਾਰ 'ਚ ਨੇ ਉਹਨਾਂ ਕੋਲ ਪਹੁੰਚਿਆ ਜਾਏ, ਉਹਨਾਂ ਦੀ ਨਾਲ ਇੱਕ ਤਾਂ ਜਾਗਰੂਕ ਕੀਤਾ ਜਾਏ, ਉਹਨਾਂ ਦੁੱਖ ਸੁੱਖ ਵੰਡਿਆ ਜਾਏ ਤੇ ਉਹਨਾਂ ਦੀ ਹੈਲਪ ਕੀਤੀ ਜਾਏ।
ਇੱਥੇ ਹੋਰ ਕਿਹੜੀ ਕਿਹੜੀ ਫੈਸਿਲਿਟੀ ਪ੍ਰੋਵਾਈਡ ਹੈ? ਇਹ ਤਾਂ ਸਨੇਕ ਬਾਰ ਦਾ ਤਾਂ ਤੁਸੀਂ ਬਹੁਤ ਅੱਛਾ ਅੱਜ ਪੂਰੇ ਸ਼ਹਿਰ ਦੇ ਵਿੱਚ ਦੇਖਿਆ ਗਿਆ ਕਿ ਵੀ ਤੁਹਾਨੂੰ ਅਸੀਂ ਪਹਿਲ ਦੇ ਆਧਾਰ ਤੇ ਲੋਕਾਂ ਨੇ ਔਰ ਡਾਕਟਰਸ ਨੇ ਤੁਹਾਨੂੰ ਚੁਣਿਆ ਕਿ ਵੀ ਇੱਕ ਪੇਸ਼ੈਂਟ ਨੂੰ ਬਚਾਇਆ ਜਾ ਸਕੇ। ਤੁਹਾਡੀ ਵੀ ਪੂਰੀ ਕੋਸ਼ਿਸ਼ ਹੈ। ਤੁਸੀਂ ਇਹਦੇ ਬਾਰੇ ਦੱਸੋ ਕਿ ਜੇ ਕੋਈ ਖੁਦਾ ਨਾ ਖਾਸਤਾ ਹੋਰ ਐਮਰਜੈਂਸੀ ਆ
ਜ਼ਹਿਰ ਵਾਲੇ ਜਿਹੜੇ ਹੁੰਦੇ ਨੇ ਪੇਸ਼ੈਂਟ ਜਾਂ ਜਿਹੜੇ ਵੀ ਕੋਈ ਜਿਵੇਂ ਵੈਂਟੀਲੇਟਰ ਵਾਲੇ ਪੇਸ਼ੈਂਟ ਆਪਣੇ ਕੋਲੋਂ ਸੀਰੀਅਸ ਕੋਈ ਵੀ ਕਾਰਡੀਅਕ ਪੇਸ਼ੈਂਟ ਹੈ, ਕੋਈ ਸਾਹ ਵਾਲੇ ਪੇਸ਼ੈਂਟ ਨੇ, ਜਿਨ੍ਹਾਂ ਨੂੰ ਵੀ ਇੱਥੇ ਦੇਖੋ, ਜਿਨ੍ਹਾਂ ਨੂੰ ਵੀ ਕੋਈ ਵੀ ਡਾਕਟਰ ਜੇ ਬਾਹਰ ਰੈਫਰ ਕਰ ਰਿਹਾ, ਜਿਨ੍ਹਾਂ ਕੋਲ ਵੀ ਆਪਾਂ ਜਾ ਰਹੇ ਹਾਂ, ਉਹ ਪਲੀਜ਼ ਇੱਕ ਵਾਰੀ ਜ਼ਰੂਰ ਆਉਣ, ਦੇਖਣ ਕਿ ਵੀ ਉਹ ਚੀਜ਼ ਆਪਣੇ ਕੋਲ ਆਪਾਂ ਉਹਨੂੰ ਜੇ ਇੱਥੇ ਮੈਨੇਜ ਕਰ ਸਕਦੇ ਹਾਂ ਤਾਂ ਆਪਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।